ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਇੱਕ ਟਾਈਮ ਦੋ ਟਾਈਮ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ। ਅੱਜ ਦੀ ਵਿਜ਼ਿਟ ਪਿੰਡ ਫਤਿਆਲ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਇਹਨੂੰ ਜੀਰਾ ਆ ਗਈ। ਬਾਈ ਜੋਬਨ ਦੇ ਫਾਰਮ ਤੇ ਪਹੁੰਚੇ ਹਾਂ, ਦੋ ਪਸ਼ੂ ਵਿਖਾਵਾਂਗੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਐਂਡ ਤੱਕ ਬਣੇ ਰਹੋ, ਸ਼ੇਅਰ ਜ਼ਰੂਰ ਕਰ ਦਿਓ, ਹੋਰ ਵੀ ਕਿਸੇ ਦਾ ਫਾਇਦਾ ਜੇ ਕੋਈ ਆਪਣੀ ਖਰੀਦਦਾਰੀ ਕਰ ਸਕੇ। ਕਰਦੇ ਗੱਲਬਾਤ, ਪੁੱਛਦੇ ਹਾਂ ਕਿਹੋ ਜਿਹੇ ਰਹਿਣਗੇ ਭਾਅ ਭੱਤੇ। ਬਾਈ ਜੋਬਨ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ, ਠੀਕ ਜੀ?
ਵਧੀਆ ਵਧੀਆ, ਕਿਰਪਾ ਗੁਰੂ ਰਾਮਦਾਸ ਦੀ।
ਚਲੋ ਸ਼ੁਕਰ ਹੈ ਜੀ ਗੁਰੂ ਰਾਮਦਾਸ। ਹੋਰ ਵਧੀਆ ਚੱਲੀ ਜਾਂਦੇ ਕੰਮ?
ਹਾਂਜੀ, ਵਧੀਆ ਵਧੀਆ ਵੀਰੇ, ਠੀਕ।
ਠੀਕ ਆ, ਐਡਰੈਸ ਕਰੀਏ ਨੋਟ ਜੀ।
ਐਡਰੈਸ ਵੀਰੇ ਪਿੰਡ ਦੂਲੇ ਵਾਲਾ ਵਾ ਆਪਣਾ।
ਹਾਂਜੀ।
ਫੱਤੇ ਵਾਲੇ ਦੇ ਨੇੜੇ।
ਬਿਲਕੁਲ ਲਾਗੇ ਹਨਾ?
ਹਾਂਜੀ।
ਮੱਲਾਂ ਵਾਲਾ ਵੀ ਨੇੜੇ।
ਹਾਂਜੀ ਹਾਂਜੀ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ।
ਹਾਂ।
ਹਾਂਜੀ, ਮੱਲਾਂ ਵਾਲਾ ਖਾਸ ਆਪਣੇ ਨੇੜੇ ਰਹਿ ਜਾਂਦਾ।
ਤੇ ਮੋਬਾਈਲ ਨੰਬਰ?
7528831805।
ਠੀਕ ਹੈ ਜੀ।
ਹਾਂਜੀ।
ਦੋ ਪਸ਼ੂ ਵਿਖਾਉਣੇ ਅੱਜ?
ਹਾਂਜੀ ਹਾਂਜੀ, ਦੋ ਪਸ਼ੂ ਵੀਰੇ ਰਾਤ ਹੈਗੇ ਸੀ ਚਾਰ ਪੰਜ, ਤੁਹਾਨੂੰ ਦੱਸਿਆ ਇਹ ਦੋ ਦਿਨ ਸਵੇਰੇ ਸੇਲ ਹੋ ਗਏ, ਦੋ ਰਹਿ ਗਏ। ਚੱਲ ਮੈਂ ਦੋਵਾਂ ਦੀ ਪਾ ਦਿੰਦੇ ਵੀਡੀਓ।
ਠੀਕ ਆ ਜੀ।
ਹਾਂਜੀ।
ਤੇ ਕਿੰਨਵਾਂ ਸੂਆ ਵੈੜ ਸੂਈ ਆ?
ਕੋਈ ਮੇਰਾ ਭਰਾ ਦੂਜਾ ਸੂਆ ਲਾ ਲੇ, ਤੀਜਾ ਲਾ ਲੇ।
ਹਾਂ, ਲਿਆਂਦੀ ਆ।
ਹਾਂ, ਵੀਰਾਂ ਭਰਾਵਾਂ ਸਾਹਮਣੇ ਆ ਆਪਾਂ ਨੇ ਮਗਰ ਵੀਰੇ ਵੱਛਾ।
ਤੇ ਮਗਰ ਵੱਛਾ? ਤੇ ਪੱਕਾ ਦੁੱਧ ਕੋਲ ਕਿੰਨਾ ਹੋਊਗਾ?
ਵੀਰੇ ਇਸ ਟਾਈਮ ਹਫਤੇ 10 ਦਿਨਾਂ ਦੀ ਸੂਈ ਥੱਲੇ ਦੁੱਧ ਹੈਗਾ ਵਾ 15-16 ਲੀਟਰ ਦੇ ਲੱਗ ਮੰਨ ਚ ਸਾਨੂੰ ਮੰਨ।
ਠੀਕ ਆ।
ਹਾਂਜੀ, 15 ਤੋਂ ਪਲੱਸ ਬਾਹਰ ਹੋਊ, ਘੱਟ ਨਹੀਂ ਹੈਗਾ।
ਠੀਕ ਆ, ਪੱਕਾ ਚੋਣ ਓਕੇ?
ਹਾਂਜੀ, ਬਿਲਕੁਲ ਵੀਰੇ, ਓਕੇ ਬਿਲਕੁਲ।
ਠੀਕ ਆ, ਤੋਰਾ ਕਰਾ ਦਈਏ ਚੈੱਕ ਖੋਲ ਕੇ।
ਕੋਈ
ਲਓ ਜੀ ਸੱਜਣੋ, ਬਹੁਤ ਸੋਹਣਾ ਥਣ ਲੱਗਾ, ਮੁੱਠੀ ਵਾਲਾ ਥਣ ਆ ਕਾਲਾ, ਤੇ ਚਵਾਈ ਚੋਈ ਬਿਲਕੁਲ ਚੰਗੀ, ਧਾਰਾਂ ਵੀ ਮਰਵਾ ਕੇ ਤੁਹਾਨੂੰ ਵਿਖਾਉਣੇ ਆ। ਠੀਕ ਹੈ ਜੀ।
ਬਹੁਤ ਜ਼ਿਆਦਾ
ਤੇ ਠੰਡੀ ਬੜੀ ਆ ਵੈੜ, ਵੇਖੋ ਸੀਲੀਆਂ ਸੂਲੀਆਂ ਚੰਗੀਆਂ, ਜਿਸ ਤਰ੍ਹਾਂ ਮਰਜ਼ੀ ਥੱਲੇ ਭਾਵੇਂ ਬੈਠਾ ਰਵੇ।
ਕਰਮਾਂ ਵਾਲੀ ਵੇਖੋ ਸੀਸ ਲਾ ਕੇ।
ਵਾਹ ਜੀ ਵਾਹ, ਇਹੋ ਸੀਲੀਆਂ ਹੀ ਜਿਹਨੇ ਘਰੇ ਚੋਣੀ ਆ ਨਾ, ਉੱਥੇ ਪੂਛ ਚੁੱਕ ਲਈ।
ਕੋਈ ਵੀਰ, ਹਾਂ, ਕੋਈ ਵੀਰ ਭੈਣ ਚ ਹੋਵੇ, ਕੋਈ ਵੀਰ ਚ ਹੋਵੇ, ਕੋਈ ਬੱਚਾ ਚ ਹੋਵੇ, ਬਜ਼ੁਰਗ ਚ ਹੋਵੇ, ਇਹ ਨੀ ਕਰਮਾਂ ਵਾਲੀ ਲੱਤ ਪੱਟ ਜੂਗੀ ਕਰਮਾਂ।
ਹਾਂ ਹਾਂ, ਸੀਲ ਜਿਹੜਾ ਡੰਗਰ ਹੈ ਨਾ ਸਾਊ, ਉਹ ਹਮੇਸ਼ਾ ਹੀ ਜਿਹੜਾ ਬਹੁਤ ਵਧੀਆ।
ਹਾਂਜੀ ਹਾਂਜੀ। ਫਿਰ ਫਿਰ ਵੀਰੇ ਗਿੱਠ ਗਿੱਠ ਦੀ ਵਿਰਲ ਤੇ ਥਣ ਆ, ਤੁਹਾਨੂੰ ਮੋਟਾ ਤੇ ਲੰਮਾ ਥਣ, ਗਿੱਠ ਗਿੱਠ ਦੀ ਵਿਰਲ ਤੇ ਆ।
ਖੋਲ ਕੇ ਤੋਰਾ ਕਰਾ ਦਈਏ ਚੈੱਕ। ਹਾਂ, ਲਓ ਜੀ ਸੱਜਣੋ, ਥਣ ਮਗਰਲੀ ਸਾਈਡ ਤੋਂ ਬੜਾ ਗਾਇਬ ਆ ਤੇ ਅੱਗੋਂ ਵੀ ਗਾਇਬ ਚੰਗਾ।
ਹਾਂਜੀ ਹਾਂਜੀ।
ਰਾਜੀ ਬਾਜੀ ਆ, ਫੁੱਲ ਵਜਨ ਵੱਟੇ ਵਾਲੀ ਆ, ਛੋਟੀ ਨਹੀਂ।
ਵੱਡੀ ਵੀ।
16 ਕਿਲੋ ਦੁੱਧ ਹੈ ਨਾ, 16 ਕਿਲੋ ਦੁੱਧ ਦੱਸਦੇ ਆ ਤੇ 15 ਕਿਲੋ ਕਹਿੰਦੇ ਕਿ ਜਿਸ ਤਰ੍ਹਾਂ ਮਰਜ਼ੀ ਕੋਈ ਖੜ ਸਕਦਾ 15।
ਹਾਂਜੀ ਹਾਂਜੀ। ਹਾਂਜੀ ਹਾਂਜੀ। ਭਲਾ ਆਨਲਾਈਨ ਮਾਲ ਵੀ ਆਪਣਾ ਵੀਰ ਬੜਾ ਜਾਂਦਾ ਵਾ।
ਹਾਂ, ਲਓ ਜੀ, ਤੇ ਤੋਰਾ ਤਾਰਾ ਚੰਗਾ ਵੈੜ ਦਾ।
ਉਹਨਾਂ ਵੀਰਾਂ
ਤੀਸਰਾ ਸੂਆ ਭਾਵੇਂ ਕੋਈ ਮੰਨ ਲਏ, ਆਂਦੇ ਕਿ ਦੂਸਰਾ ਸੂਆ ਅਸੀਂ ਦੱਸਦੇ ਹਾਂ। ਠੀਕ ਹੈ ਜੀ, ਬਹੁਤ ਸੋਹਣੀ ਆ, ਲੈ ਆਓ ਕਰਮਾਂ ਵਾਲੀ।
ਬਹੁਤ ਜ਼ਿਆਦਾ ਚੰਗੀ ਵੀਰੇ ਕਰਮਾਂ ਹਾਂਜੀ।
ਨਹੀਂ ਚੰਗੀ ਆ। ਮਿਲਕ ਮੈਨ ਵੀ ਸੱਜਣੋ ਚੰਗੀ ਮੋਟੀ ਲੱਗੀ ਆ।
ਹਾਂਜੀ ਹਾਂਜੀ।
ਤੇ 15 ਕਿਲੋ ਜਿਹੜਾ ਭਾਂਡੇ 'ਚ ਦੁੱਧ ਪਾ ਕੇ ਆਪਣੀ ਤਸੱਲੀ ਕਰ ਸਕਦਾ।
ਹਾਂਜੀ ਹਾਂਜੀ।
ਹਾਂ, ਤੇ ਬਾਈ ਜੋਬਨ ਫਿਰ ਰੇਟ ਦੀ ਗੱਲ ਕਰੀਏ ਤੇ ਕਿੰਨੇ ਕੁ ਦੀ ਦੇ ਦੇ ਲਈ?
ਰੇਟ ਤੁਹਾਨੂੰ ਦੱਸਿਆ ਹੀ ਆ ਵੀਰੇ ਵੀ ਆਪਣੇ ਰੇਟ ਜਾਇਜ਼ ਹੁੰਦੇ, ਸੁੱਤਰ ਹੀ ਹੁੰਦੇ ਰੇਟ।
ਹਾਂਜੀ।
ਹਾਂਜੀ। ਮੁੱਲ ਵੀਰੇ ਕਰਨ ਨੂੰ ਆਪਾਂ ਬਾਹਰ ਤਾਂ ਇਹੋ ਹੀ 70 75 ਵੀ ਲੋਕੀ ਕੀਤੀ ਜਾਂਦੇ।
ਹਾਂ।
ਜੇ ਤਿੱਖ ਦਾ ਹਿਸਾਬ ਹੈ ਤੇ ਬਾਕੀ ਹੋਏ ਵੀ ਪਏ ਆ ਬਾਹਰ ਮੁੱਲ, ਆਪਾਂ ਨੂੰ ਪਤਾ ਵੀ ਆ।
ਹਾਂ ਜੀ।
ਪਸ਼ੂ ਬਹੁਤ ਘੱਟ ਮਿਲਦੇ ਪਏ। ਵੀਰੇ ਮੁੱਲ ਹੈਗਾ ਵਾ 65 ਤੇ 55,000 ਦੀ ਹਾਂ ਨਾ ਦੇ ਦਾਂਗੇ ਆਪਾਂ।
ਨਹੀਂ, ਖੁੱਲਾ ਕਰੀਏ ਮਾਨਤਾਨ ਸਾਡੇ ਆਏ,
ਹਾਂ ਨਹੀਂ, ਕਮਾਨ ਦਾ ਬੜਾ ਖੁੱਲਾ ਕਰਤਾ ਆਪਾਂ ਪਹਿਲਾਂ ਹੀ।
ਬਹੁਤ ਦੂਰੋਂ ਆਏ ਅਸੀਂ, ਮਾਨਤਾਨ ਸਾਡਾ ਪਿਆਰ ਮੁਹੱਬਤ। ਪਹਿਲੀ ਵੀਡੀਓ ਆ, ਪਹਿਲੀ ਦੇ ਵਿੱਚ ਪਟਾਕੇ ਪਾ ਦਈਏ,
ਹਾਂਜੀ ਹਾਂਜੀ। 2000 ਰੁਪਇਆ ਹੋਰ ਆਪਾਂ ਰਿਆਇਤ ਕਰ ਦਾਂਗੇ।
ਕੋਈ ਜਾਰੀ ਕਰ ਦਈਏ, ਕਰ ਦਈਏ।
ਨਹੀਂ, 51 ਦੀ ਨਾ ਕਰੀਏ। ਨਹੀਂ, 51 ਦਾ ਔਖਾ ਹੈ।
ਨਹੀਂ, ਨਾ ਜਾਣ ਦਈਏ, ਪਹਿਲੀ ਵੀਡੀਓ ਕੁਛ ਨਹੀਂ ਹੁੰਦਾ, ਨਾ ਬਚਣਗੇ ਘੱਟ ਨਫਾ ਲੈ ਲਾਂਗੇ, ਪਿਆਰ ਮੁਹੱਬਤ ਗਾਹ ਗਈ ਆ।
ਹਾਂ ਨਾ, 52 ਦੀ ਦੇ ਦਾਂ, ਕੋਈ ਗੱਲ ਨਹੀਂ, 52 ਦੀ ਦੇ ਦਾਂਗੇ ਤੁਹਾਡੇ ਕਰਕੇ, ਤੁਹਾਡੇ ਕਹਿਣ ਕਰਕੇ।
ਹੈਂ, 52 ਦੀ।
ਨਹੀਂ ਵੀਰੇ, ਕੋਈ ਵਿੱਚ ਰੋਟੀ ਲੱਭਦੀ ਨਹੀਂ, ਤੁਹਾਨੂੰ ਸਹੀ ਗੱਲ ਦੱਸਾਂ ਨਾ, 1500 ਦੀ ਖੇੜੀ ਰਹਿ ਗਈ ਇਹਦੇ।
ਅੱਛਾ, ਚਲੋ ਕੋਈ ਨੀ।
ਹਾਂ ਵੀ ਤੁਸੀਂ ਰੇਟ ਸਮਝੋ ਨਾ ਆਪਣਾ।
ਤੇ ਇੱਕ ਔਂਸਰੇ ਝੋਟੀ ਆ ਗਈ ਆ।
ਹਾਂਜੀ ਵੀਰੇ।
ਠੀਕ ਆ, ਬਿੱਲੀ ਮੁਣਕੀ ਅੱਖ ਤੇ ਸਿੰਗ ਸੁੰਗ ਚੰਗਾ, ਕੁੰਡ ਲਾਈ ਬੈਠੀ ਕਰਮਾਂ ਵਾਲੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਵਿਖਾਇਓ ਖੋਲ ਕੇ ਇਹਨੂੰ, ਮੁਖੜਾ ਮਗੜਾ ਕਰਾਂ।
ਵੱਡੀ ਵੀਰੇ, ਪੂਰੀ ਵੱਡੀ ਝੋਟੀ ਆ।
ਹਾਂ, ਝੋਟੀ ਵੱਡੀ ਆ ਬਾਈ ਜੋਬਨ, ਇਹ ਬਣੀ ਵੀ ਆ?
ਹਾਂਜੀ ਹਾਂਜੀ। ਬਣੀ ਆ ਵੀਰੇ, ਮਹੀਨੇ ਤੋਂ ਉੱਪਰ ਦਿਨ ਹੋ ਗਏ ਵੀਰੇ ਬਣੀ ਨੂੰ।
ਕਿੰਨੇ ਚਿਰ ਦੀ ਪੱਕੀ ਬਣੀ ਆ? ਅੱਛਾ ਜੀ, ਇੱਕ ਮਹੀਨਾ ਹੋ ਗਿਆ ਹਨਾ।
ਹਾਂਜੀ।
ਠੀਕ ਆ। ਤੇ
ਸਟਰਾ ਵੀ ਆਪਣੇ ਕੋਲੇ ਵੀਰੇ ਹੈਗਾ ਵਾ ਬਣੀ ਦਾ, ਠੀਕ ਆ।
ਅੱਛਾ,
ਅੱਜ ਆਪਾਂ ਦੇਣੀ ਆ ਵਿਹਲੀ ਕਰਕੇ, ਹੋਰ 20 ਦਿਨਾਂ ਨੂੰ ਆਪਾਂ ਚੈੱਕ ਕਰਾ ਕੇ ਦਵਾਂਗੇ, ਉਹਦਾ ਰੇਟ ਵੀਰੇ ਅਲੱਗ ਹੋਊ ਜੇ ਕਰਮਾਂ ਵਾਲੀ ਸੂਣ ਵਾਲੀ ਨਿਕਲਦੀ।
ਜੇ ਸੂਣ ਵਾਲੀ ਨਿਕਲ ਆਈ ਫਿਰ ਰੇਟ ਅਲੱਗ ਰਹੂਗਾ ਹਨਾ,
ਹਾਂਜੀ, ਅੱਜ ਮੰਨ ਕੇ ਚੱਲੋ ਆਪਾਂ ਜਿਹੜਾ ਰੇਟ ਉਹ ਅੱਜ ਦਾ ਹੋਊਗਾ ਆਪਣਾ।
ਅੱਜ ਦਾ ਰੇਟ ਉਸ ਹਿਸਾਬ ਨਾਲ ਹੋਊਗਾ।
ਹਾਂਜੀ ਹਾਂਜੀ।
ਲਓ ਜੀ ਸੱਜਣੋ,
ਬਹੁਤ ਚੰਗੀ ਰਿਕਾਰਡ ਵਾਲੀ ਆ, ਇਹਦੀ ਮਾਂ ਵੀ ਕਿਨਾਂ ਦੇ ਚੰਗੇ ਦੁੱਧ ਤੇ ਚੱਲਦੀ ਰਹੀ ਆਪਣੇ ਘਰੇ। ਇਹ ਝੋਟੀ ਆਪਣੇ ਘਰ ਦੀ ਵੀਰੇ, ਪੂਰੀ ਭਾਲੀ ਹੋਈ ਝੋਟੀ।
ਠੀਕ ਹੈ, ਲੈ ਆਓ।
ਹਾਂਜੀ।
ਚਲੋ ਲੈ ਆਓ ਕਰਮਾਂ ਵਾਲੀ ਨੂੰ।
ਆ ਘਰ ਦੀ ਝੋਟੀ ਆ, ਆਹ ਚਾਰ ਪੰਜ ਝੋਟੀਆਂ ਆਪਣੀਆਂ ਘਰੇ ਨੇ ਤਿਆਰ ਕੀਤੀਆਂ।
ਠੀਕ ਹੈ, ਲੈ ਮੋੜ ਲਿਆਓ। ਵੱਡੀ ਆ ਨਾ ਪੂਰੀ, ਛੋਟੀ ਨਹੀਂ।
ਹਾਂਜੀ, ਪੂਰੀ ਪੂਰੀ ਵੀਰੇ, ਸੀਲ ਠੰਡੀ।
ਮੂੰਹੋਂ ਚੌਗੀ ਆ ਤੇ ਦੋਂਦੀ ਆ?
ਨਹੀਂ ਵੀਰੇ, ਦੰਦੋਂ ਚੌਕ ਵਾਲੇ ਚੱਲ ਗਈ ਆ।
ਅੱਛਾ ਅੱਛਾ, ਚੌਗੀ ਹੋ ਗਈ ਆ।
ਤੀਜੀ ਹੋਵੇ ਚੌਗੀ ਹੋਵੇ ਇੱਥੇ ਹੋਣੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਤੇ ਇਹਦੀ ਕੀਮਤ ਕਿੰਨੀ ਕਰ ਦਈਏ?
ਵੀਰੇ ਉਹਦਾ ਥਣ ਵਿਖਾਓ, ਝੋਲੀ ਝਾਲੀ ਵਿਖਾਓ ਵੀਰਾਂ ਭਰਾਵਾਂ ਨੂੰ, ਸੀਲ ਠੰਡੀ ਵੇਖੋ ਕਿੱਡੀ ਹੈ ਵੀ ਕਰਮਾ।
ਥਣ ਬਹੁਤ ਸੋਹਣਾ ਲੱਗਾ। ਥਣ ਬਹੁਤ ਸੋਹਣਾ ਲੱਗਾ।
ਮਾਲ ਆਪਣਾ ਵੇਖ ਲਓ ਤੁਹਾਡੇ ਸਾਹਮਣੇ, ਸੀਲ ਠੰਡਾ ਹੀ ਹੁੰਦਾ ਸਾਰਾ।
ਹਾਂ, ਬੰਦ ਹੋ ਜੀ।
ਇੱਕ ਹਾਂਜੀ।
ਵੀਰੇ, ਮੁੱਲ ਕਰਨ ਨੂੰ ਜਿੰਨਾ ਮਰਜ਼ੀ ਇਹਦਾ ਕਰੀ ਜਾਈਏ।
ਹਾਂਜੀ।
ਤੁਹਾਨੂੰ ਪਤਾ 2 ਲੱਖ ਦੀ ਮੈਂਹ ਹੋਈ ਪਈ ਅੱਜ ਕੱਲ੍ਹ ਬਾਜ਼ਾਰ ਦੇ ਵਿੱਚ, ਚੰਗੀ ਮੈਂਹ ਝੋਟੀ। ਮੁੱਲ ਵੀਰੇ 65, ਹਾਂ ਨਾ 60, 55,000 ਦੀ ਦੇ ਦਾਂਗੇ।
52 ਦੀ ਦੇ ਦਈਏ, ਭਾਵੇਂ ਕੋਈ ਗਾਂ ਲੈ ਜੇ, ਭਾਵੇਂ ਮੈਂਹ ਲੈ ਜੇ, ਇੱਕੋ ਜਿਹਾ ਸੇਮ ਟੂ ਹੀ ਚੱਲਾਂਗੇ ਜਮਾ।
ਕੋਈ ਗੱਲ ਨਹੀਂ ਕਰਦੇ।
ਠੀਕ ਆ।
ਠੀਕ ਹੈ ਜੀ।
ਲਓ ਤੇ ਇਹਦੀਆਂ
ਹੁਣ ਆ ਚਲੋ ਵਿੱਚੋਂ ਆਪਾਂ ਨੂੰ ਕੋਈ ਏਡੀ ਖਾਸ ਬਚਤ ਨਹੀਂ, ਜੋ ਵੀ ਤੁਹਾਡੇ ਕਰਕੇ ਕਹਿਣ ਕਰਕੇ ਤੁਹਾਡੇ ਆਇਆਂ ਦਾ ਮੁੱਲ।
ਹਾਂ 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 ਲਓ ਜੀ ਸੱਜਣੋ, ਧਾਰਾਂ ਮਰਵਾ ਕੇ ਵੀ ਤੁਹਾਨੂੰ ਜਿਹੜੀਆਂ ਬੱਚਾ ਲਾ ਕੇ ਵਿਖਾ ਦਿੰਨੇ ਆ ਦੋ ਦੋ ਚਾਰ ਚਾਰ। ਬਾਕੀ ਤਸੱਲੀ ਤੁਹਾਡਾ ਫਰਜ਼ ਬਣਦਾ ਆ ਕੇ ਪਿੰਡ ਇੱਥੇ ਕਰਨਾ ਤੇ ਵਿਖਾਉਣੇ ਆ। ਲਓ ਜੀ ਸੱਜਣੋ, ਧਾਰਾਂ ਮਰਵਾ ਕੇ ਜਿਹੜੇ ਵਿਖਾ ਰਹੇ ਆ ਤੁਹਾਨੂੰ, ਚਵਾਈ ਚੁਈ ਚੰਗੀ ਦੱਸਦੇ ਨੇ। ਤੇ 15 ਕਿਲੋ ਦੁੱਧ ਜਿਹੜਾ ਭਾਂਡੇ 'ਚ ਪਾਈਦਾ। ਸਮਾਂ ਕੋਈ 10 ਦਾ ਹੋ ਗਿਆ ਸਵੇਰ ਦਾ, ਬਾਕੀ ਸ਼ਾਮ ਨੂੰ ਅਡਰ ਕੁਆਲਿਟੀ ਹੋਰ ਬਾਈ ਜੋਬਨ ਬਣ ਜੂ ਪੂਰੀ ਫਾਜੀ।
ਹਾਂਜੀ ਹਾਂਜੀ ਵੀਰੇ, ਅਜੇ ਤਾਂ ਅੱਧਾ ਦਿਨ ਵੀ ਨਹੀਂ ਹੋਇਆ, ਤੁਹਾਨੂੰ ਪਤਾ ਹੀ ਆ।
ਅਜੇ 10 ਹੀ ਵਜੇ ਨੇ।
ਹਾਂਜੀ।
ਤੇ ਚਲੋ ਜੀ, ਪਸਮ ਆਈ ਹਨਾ।
ਹਾਂਜੀ
ਵਾਹ ਜੀ ਵਾਹ, ਥਣ ਬੜਾ ਸੋਹਣਾ ਲੱਗਾ ਹੋਇਆ,
ਹਾਂਜੀ ਹਾਂਜੀ, ਬਹੁਤ ਵਧੀਆ।
ਚਵਾਈ ਵੀ ਚੰਗੀ ਗਰਲ ਗਰਲ ਆਉਂਦੀ ਹਨਾ।
ਬਹੁਤ ਵਧੀਆ ਵੀਰੇ, ਫਿਰ ਵੇਖੋ ਤੁਹਾਡੇ ਸਾਹਮਣੇ।
ਚਲੋ ਜੀ, ਬਸ ਕਰੋ। ਲਓ ਜੀ ਸੱਜਣੋ, ਇਹ ਵੀ ਚੰਗੀ ਚਵਾਈ ਆ। ਅਗਲੇ ਥਣਾਂ ਦੀ ਵੀ ਉਤਰਾ ਹੀ ਆ ਤੇ ਪਿਛਲਿਆਂ ਦੇ ਵੀ ਉਦਾਂ ਹੀ ਆ। ਮੋਟੀ ਧਾਰ ਆਉਂਦੀ ਆ, ਵੇਖ ਰਹੇ ਤੁਸੀਂ। ਠੀਕ ਹੈ ਜੀ, ਗਰਲ ਗਰਲ ਧਾਰ ਆਉਂਦੀ ਮੋਟੀ ਤੇ ਵਹਿੜ ਚੰਗੀ ਆ। ਤੁਹਾਡੇ ਮਨ ਨੂੰ ਜ਼ਰੂਰ ਲੱਗੂਗੀ, ਪਸੰਦ ਕਰਕੇ ਆਪਣੀ ਖਰੀਦਦਾਰੀ ਜਿਹੜੀ ਕਰਿਓ। ਠੀਕ ਹੈ ਜੀ, ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।